ਸਿੱਖ ਧਰਮ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਕਾਫਲੇ ਤੇ ਹੋਏ ਹਮਲੇ ਦੀ ਸੀਬੀਆਈ ਜਾਂਚ ਦੀ ਮੰਗ। ਸੂਬੇ ਦੇ ਰਾਜਪਾਲ ਤੇ ਜ਼ਿਲ੍ਹਾ ਡਿਪਟੀ ਕਮਿਸ਼ਨਰਾਂ ਨੂੰ ਸੌਂਪੇ ਜਾਣਗੇ ਮੰਗ ਪੱਤਰ। ਹਮਲੇ 'ਚ ਮਾਰੇ ਗਏ ਸੇਵਾਦਾਰ ਭੁਪਿੰਦਰ ਸਿੰਘ ਨੂੰ ਕੌਮੀ ਸ਼ਹੀਦ ਐਲਾਨੇ ਜਾਣ ਦੀ ਪੈਰਵੀ ਤੇ ਉਹਨਾਂ ਦੀ ਪਤਨੀ ਨੂੰ ਹਰ ਮਹੀਨੇ ਪਰਮੇਸ਼ਰ ਦੁਆਰ ਵੱਲੋਂ 20-20 ਹਜ਼ਾਰ ਤੇ ਬੱਚਿਆਂ ਲਈ 5-5 ਲੱਖ ਦੀ ਐਫਡੀ ਕਰਾਏ ਜਾਣ ਦਾ ਐਲਾਨ। ਭੁਪਿੰਦਰ ਸਿੰਘ ਦੀ ਅੰਤਿਮ ਅਰਦਾਸ ਮੌਕੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਕੀਤੇ ਐਲਾਨ।
ਸਾਰੀਆਂ ਸੰਗਤਾਂ 30 ਤਰੀਕ ਨੂੰ ਬੜੀ ਸ਼ਾਂਤੀ ਦੇ ਨਾਲ, 30 ਤਰੀਕ ਨੂੰ ਨਾ ਕੋਈ ਧਰਨਾ ਮਾਰਨਾ ਹੈ, ਨਾ ਕੋਈ ਨਾਅਰਾ ਲਾਉਣਾ ਹੈ, ਬੜੀ ਸ਼ਾਂਤੀ ਦੇ ਨਾਲ ਡੀਸੀ ਦਫ਼ਤਰਾਂ ਦੇ ਵਿੱਚ ਮੰਗ ਪੱਤਰ ਦਿੱਤੇ ਜਾਣ।
ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂਮਾ ਨੇ ਪੁਲਿਸ ਤੇ ਲਗਾਏ ਢੱਡਰੀਆਂ ਵਾਲਿਆਂ ਤੇ ਹੋਏ ਹਮਲੇ ਦੇ ਮਾਮਲੇ ਵਿੱਚ ਇਕਤਰਫਾ ਕਾਰਵਾਈ ਕਰਨ ਦੇ ਇਲਜ਼ਾਮ। ਮਹਿਤਾ ਚੌਂਕ ਸਥਿਤ ਹੈੱਡਕੁਆਰਟਰ ਤੇ ਧੂਮਾ ਨੇ ਸੱਦੀ ਕਈ ਪੰਥਕ ਧਿਰਾਂ ਦੀ ਮੀਟਿੰਗ। ਪੰਜਾਬ ਸਰਕਾਰ ਤੇ ਹਮਲਾ ਬੋਲਦਿਆਂ ਕਿਹਾ, ਸਾਰੇ ਲੀਡਰ ਢੱਡਰੀਆਂ ਵਾਲਿਆਂ ਕੋਲ ਮੁਲਾਕਾਤ ਕਰਨ ਲਈ ਪਹੁੰਚੇ, ਕੋਈ ਨਹੀਂ ਆਇਆ ਉਹਨਾਂ ਦਾ ਪੱਖ ਸੁਣਨ।
ਜਿਹੜੇ ਪ੍ਰਚਾਰਕ ਸਿੱਖ ਅਖੌਤੀ ਆਪਣੇ ਆਪ ਨੂੰ ਸਿੱਖ ਪ੍ਰਚਾਰਕ ਅਖਵਾਉਣ ਵਾਲੇ ਇੱਕ ਜ਼ਹਿਰ ਦੇ ਕੰਡੇ ਬੀਜ ਰਹੇ ਆ, ਜਿਹੜੇ ਸਿੱਖ ਕੌਮ ਲਈ ਬੜੇ ਵੱਡੇ ਘਾਤਕ ਹੈ। ਉਹਦੇ ਉੱਤੇ ਸਿੰਘ ਸਾਹਿਬਾਨਾਂ ਨੇ ਅੱਜ ਤੱਕ ਜਾਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਗੰਭੀਰਤਾ ਦੇ ਨਾਲ ਉਸ ਮਸਲੇ ਨੂੰ ਨਹੀਂ ਲਿਆ। ਉਹਨਾਂ ਮਸਲਿਆਂ ਨੂੰ ਗੰਭੀਰਤਾ ਨਾਲ ਲੈ ਕੇ ਉਹਨਾਂ ਨੂੰ ਸਹੀ ਦਿਸ਼ਾ ਨਹੀਂ ਦਿੱਤੀ, ਜਿਸ ਕਰਕੇ ਅੱਜ ਤੱਕ ਦੇ ਹਾਲਾਤ ਸਾਡੇ ਸਾਹਮਣੇ ਸਿਰਜੇ।
ਰਾਜਪੁਰਾ ਵਿੱਚ ਕਾਰ ਨੂੰ ਸਾਈਡ ਨਾ ਦੇਣ ਕਾਰਨ ਪੀਆਰਟੀਸੀ ਦੇ ਡਰਾਈਵਰ ਨੂੰ ਕਾਰ ਸਵਾਰ ਦੋ ਨੌਜਵਾਨਾਂ ਨੇ ਮਾਰੀ ਗੋਲੀ, ਜ਼ਖਮੀ ਡਰਾਈਵਰ ਇਲਾਜ ਅਧੀਨ। ਇਲਜ਼ਾਮਾਂ ਮੁਤਾਬਕ ਮੋਹਾਲੀ ਤੋਂ ਪਟਿਆਲਾ ਆ ਰਹੀ ਬੱਸ ਨੂੰ ਪਿੱਛੋਂ ਆ ਰਹੀ ਸਵਿਫਟ ਕਾਰ ਸਵਾਰਾਂ ਨੇ ਰੋਕ ਕੇ ਪਹਿਲਾਂ ਕੀਤੀ ਕੁੱਟਮਾਰ, ਫਿਰ ਪੱਟ ਵਿੱਚ ਦਾਗੀਆਂ ਦੋ ਗੋਲੀਆਂ। ਜਾਂਚ ਜਾਰੀ।
ਇਹ ਨਾ ਕੋਈ ਆਪਸੀ ਸਾਈਡ ਲੈਣ ਪਿੱਛੇ ਤਕਰਾਰ ਹੋਇਆ ਸੀਗਾ।
ਫਰੀਦਕੋਟ ਦੇ ਪਿੰਡ ਦਬੜੀਖਾਨਾ 'ਚ ਪੁਲਿਸ ਵੱਲੋਂ ਕੀਤੇ ਐਨਕਾਊਂਟਰ ਵਿੱਚ ਮਾਰੇ ਗਏ ਨੌਜਵਾਨ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ, ਫਰੀਦਕੋਟ ਪੁਲਿਸ ਨੇ ਮੰਨਿਆ। ਬੁੱਧਵਾਰ ਅੱਧੀ ਰਾਤ ਗੈਂਗਸਟਰ ਦਾ ਐਨਕਾਊਂਟਰ ਕਰਨ ਵਾਲੇ ਪੁਲਿਸ ਦੇ ਦਾਅਵੇ ਤੇ ਮ੍ਰਿਤਕ ਦੇ ਪਰਿਵਾਰ ਨੇ ਚੁੱਕੇ ਸੀ ਸਵਾਲ। ਪੁਲਿਸ ਮੁਤਾਬਕ ਸ਼ੱਕੀ ਕਾਰ ਦੀ ਸੂਚਨਾ ਮਿਲਣ ਤੇ ਉਹਨਾਂ ਨੇ ਕੀਤੀ ਸੀ ਕਾਰਵਾਈ।
ਮੌਕਾ ਵਾਰਦਾਤ ਹੈ, ਜਦੋਂ ਉਹਦਾ ਮੁਲਾਹਜ਼ਾ ਕੀਤਾ ਗਿਆ ਤੇ ਉੱਥੇ ਇੱਕ 12 ਬੋਰ ਦੀ ਗਨ ਰਿਕਵਰ ਹੋਈ ਹੈ, ਜਿਹਦੇ ਵਿੱਚ ਕਿ ਇੱਕ ਰਾਉਂਡ ਚੱਲਿਆ ਹੋਇਆ ਸੀ, ਇੱਕ ਅਣ ਚੱਲਿਆ ਸੀ। ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਉਹਦੇ ਅਗੇਂਸਟ ਕ੍ਰਿਮੀਨਲ ਕੇਸ ਸਪੈਸੀਫਿਕਲੀ ਸਾਹਮਣੇ ਨਹੀਂ ਆਇਆ।
ਹਰਿਆਣਾ ਦੇ ਕੁਰੂਕਸ਼ੇਤਰ ਵਿੱਚ ਸੋਨੀਪਤ ਤੋਂ ਚੰਡੀਗੜ੍ਹ ਆ ਰਹੀ ਹਰਿਆਣਾ ਰੋਡਵੇਜ਼ ਦੀ ਬੱਸ ਵਿੱਚ ਧਮਾਕਾ, 10 ਜ਼ਖਮੀ। ਘੱਟ ਸਮਰੱਥਾ ਦਾ ਧਮਾਕਾ ਹੋਣ ਕਰਕੇ ਵੱਡਾ ਹਾਦਸਾ ਹੋਣੋਂ ਟਲਿਆ। ਹਾਦਸੇ ਤੋਂ ਬਾਅਦ ਪੁਲਿਸ ਨੂੰ ਸੜਕ ਤੋਂ ਮਿਲੇ ਇੱਕ ਬੈਗ ਵਿੱਚ ਧਮਾਕਾ ਹੋਣ ਦਾ ਸ਼ੱਕ, ਡੂੰਘਾਈ ਨਾਲ ਜਾਂਚ ਜਾਰੀ।
उसमें जो प्रिलिमिनरी रिपोर्ट्स हैं, वो एक इम्प्रोवाइज्ड डिवाइस जैसा एक डिवाइस है जो यूज़ किया गया लग रहा है। बाकी अभी जो हमारे एक्सपर्ट्स हैं, वो इसको एग्जामिन कर रहे हैं।